ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹਗਾਮੀ ਹਾਲਾਤਾਂ ਨੂੰ ਦੇਖਦੇ ਹੋਏ ਲੋਕਾਂ ਦੀ ਸੇਤੀ ਸੁਰਜੀ ਸੰਭਾਲ ਲਈ ਦੂਰ-ਦਰਾਡੇ ਡਾਨੀਆਂ ਤੇ ਬੈਠੇ ਲੋਕਾਂ ਨੂੰ ਸੇਕਵਾਵਾ ਮੁਹੱਈਆ ਕਰਵਾਉਣ ਲਈ ਬੋਟ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਦੱਸਿਆ ਕਿ ਬੋਟ ਐਂਬੂਲੈਂਸ ਵਿੱਚ ਸਾਇਨਾਥ ਮੈਡੀਕਲ ਟੀਮਾਂ ਵੱਲੋਂ ਲੋਕਾਂ ਦੀ ਸੇਤੀ ਜਾਂਚ ਕਰਕੇ ਜ਼ਰੂਰੀ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਉਹਨਾਂ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਕਿ ਅਸੀਂ ਔਖੀ ਖੜੇ ਵਿੱਚ ਲੋਕਾਂ ਦੀ ਪੂਰੀ ਤੰਦੇਹੀ ਨਾਲ ਸੇਵਾ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਸਿਹਤਮੰਦੀ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ ਦੇਖੋ ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਦੀ ਸਿਚੇਵਾਲ ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ ਸੱਜਨ ਸਿੰਘ ਜੀ ਔਰ ਮਿਰਨਲ ਸਾਰੇ ਜਿਹੜੇ ਆਪਣੇ ਸਿਵਲ ਸਰਜਨ ਐਸ ਐਮਓ ਔਰ ਜ਼िला ਪ੍ਰਸ਼ਾਸਨ ਸਾਰਾ ਡਿਪਟੀ ਕਮਿਸ਼ਨਰ ਐਸਐਸਪੀ ਵੀ ਮੇਰੇ ਨਾਲ ਸੀ ਕਿ ਕੱਲ ਅਸੀਂ ਪਹਿਲਾਂ ਕਪੂਰਥੜੇ ਤੋਂ ਸ਼ੁਰੂ ਕੀਤਾ ਮੇਰਾ ਜਿਹੜਾ ਕੰਮ ਹੈ ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਕਿ ਜਿਹੜੇ ਸਾਰੇ ਹਸਪਤਾਲਾਂ ਚ ਉਹਨਾਂ ਤੇ ਜਿਹੜਾ ਬੰਦੋਬਸਤ ਚੌਕ ਚ ਬੰਦ ਹੋਵੇ ਬਿਲਕੁਲ ਸਾਡੇ ਕੋਲੇ ਡੈਂਗੀ ਦੇ ਬਾੜ ਵੀ ਤਿਆਰ ਹੈ ਡਾਇਰੀਆ ਦੇ ਬਾੜ ਵੀ ਤਿਆਰ ਹੈ ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ ਦਵਾਈਆਂ ਪੂਰੀਆਂ ਹੈਗੀਆਂ ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਰਡ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਕੰਦੇ-ਕੰਦੇ ਘਰ ਗਏ ਸੀ ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ ਚ ਹੈ ਔ ਇਹ ਕੁਦਰਤੀ ਮੇਰ ਹੈ ਜੀ ਇਹ ਕੁਦਰਤੀ ਮੇਰ ਹੈ ਲੇਕਿਨ ਹਾਂ ਇੱਕੋ ਜਨਰੇਟਰ ਦੇ ਉੱਤੇ 나ਗ ਦੇਵਤਾ ਬੈਠਾ ਹੋਇਆ ਸੀ ਸੋ ਥੋੜੇ ਦੇ ਚੰਨੇ ਰਹਿਣ ਦੀ ਲੋੜ ਆ ਉਹ ਵੀ ਵਿਚਾਰਾ ਮੀਂਹ ਦਾ ਮਾਰਿਆ ਉਹ ਵੀ ਹੜ ਦਾ ਮਾਰਿਆ ਹੋਇਆ ਸੀ ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ ਪਿੱਛੇ ਸਾਡਾ 베ਸ ਹਸਪੀਟਲ ਆ ਸਾਰੀਆਂ ਦਵਾਈਆਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂਦੀਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ ਜਿੰਨੇ ਮਤਲਬ ਡਾਕਟਰ ਸਟਾਫ ਦਵਾਈਆਂ ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ ਲਗਾਤਾਰ ਸਾਡੀਆਂ ਐਂਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ ਇੱਥੇ ਵੀ ਅਸੀਂ ਇੱਕ 베ਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਇਸ ਤੋਂ ਸਵਾਇੇ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕੀਟ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਸਾਰੇ ਫੀਲਡ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਰਡ ਪੜੀ ਖੜੀ ਆ ਜਿਹੜੀ ਖਾਲਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ ਕੋ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸੰਗਰਾ ਪਿੰਡ ਦੀ ਮੈਂ ਨੰਬਰਦਾਰ ਦੇ ਸਰਪੰਚ ਦੇ ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ ਹੈ ਕੁਲਦੀਪ ਸਿੰਘ ਕੁਲਦੀਪ ਸਿੰਘ ਜੀ ਨੰਬਰਦਾਰ ਗੁਰਜੀਤ ਸਰਪੰਚ ਆ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਆ ਹੁਣ ਸਾਡੇ ਨਾਲ ਹੀ ਆਏ ਹੋ ਉਹਨਾਂ ਦੇ ਘਰੇ ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ ਡੇਰੇ 'ਚ ਬੈਠੇ ਹੋਏ ਆ ਚਾਰੇ ਪਾਸੇ ਪਾਣੀ ਆ ਫਸਲ ਮਰ ਗਈ ਆ ਅਸੀਂ ਬਹੁਤ ਜ਼ੋਰ ਲਾ ਲਿਆ ਜੀ ਬਸ ਤਾਂ ਦਵਾਈ ਦੇਣਾ ਆ ਕਹਿੰਦੇ ਨਾ ਜੀ ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਮਤਲਬ ਜੋ ਲੋਕਾਂ ਦੇ ਵਿੱਚ ਮੈਂ ਤਾਂ ਹੈਰਾਨ ਰਹਿ ਗਿਆ ਜੀ ਬਾਕੀ ਸੰਗਤ ਵੀ ਬਹੁਤ ਸੇਵਾ ਕਰਦੀ ਆ ਅਚਾਰ ਲੈ ਕੇ ਆ ਰਹੀ ਆ ਜੀ ਮੇਸ਼ੀਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ ਔਰ ਜਦੋਂ 88 ਦੇ ਹੜ੍ਹ ਆਏ ਸੀਗੇ ਉਦੋਂ ਮੈਂ ਆਇਆ ਸੀਗਾ ਜੀ ਮੈਂ ਇੱਕ ਡਾਕਟਰ ਸੀ ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ 85 'ਚ ਮੇਰੀ ਸਰਵਿਸ ਸੀ ਉਹ ਬਾਅਦ ਚ ਲੋਕਾਂ ਨੇ ਕਿਹਾ ਤੁਹਾਨੂੰ ਤਾਂ ਬੀਜ ਚਾਹੀਦਾ ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ ਬੀਜਾਂ ਦੇ ਅਨਾਜ ਦੇ ਜੋ ਜੋ ਉਹਨਾਂ ਨੇ ਕਿਹਾ ਸੀ ਕੱਪੜਾ ਲੈ ਤਾਂ ਉਸਲੇ ਬਹੁਤ ਜ਼ਿਆਦਾ ਨੁਕਸਾਨ ਹੋਇ ਤੇ ਇਹ ਦੁੱਖ ਦੀ ਘੜੀ ਹੈ ਜੇ ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ ਜਿੱਥੇ ਚਾਰੇ ਪਾਸੇ ਪਾਣੀ ਆ ਔਰ ਡੇਰੇ ਸਾਡੇ ਲੋਕ ਫਸੇ ਹੋਏ ਉਹਨਾਂ ਦੇ ਮवेशੀ ਆ ਉਹਨਾਂ ਦੀ ਰੋਜ਼ੀ ਰੋਟੀ ਵਾਰੇ ਔਰ ਇਸ ਤੋਂ ਚਾਹੇ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ ਉਹਨਾਂ ਨੇ ਕਿਹਾ ਵੀ ਆਪਾਂ ਡੋਰਸਾਉਥ ਹੋਈ ਜਾ ਕੇ ਸਾਰੇ ਮੰਤਰੀ ਨੂੰ ਕਹੇ ਬਈ ਜਾ ਕੇ ਰਿਪੋਰਟ ਲੈ ਕੇ ਆਓ ਮੈਨੂੰ ਦੱਸੋ ਇਹਦਾ ਫੌਰੀ ਮਦਦ ਦਿਓ ਔਰ ਦਾ ਲੌਂਗ ਟਰਮ ਹੱਲ ਕੀਤਾ ਜਾਦਾ ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ ਉਹ ਕਿੱਦਾਂ ਵਧਾਈ ਜਾਵੇ ਉਹ ਗੋਇਲ ਸਾਹਿਬ ਦਾ ਫੀਲਡ ਹੈ ਉਹ ਕਰ ਰਿਹਾ ਜੀ ਮੈਂ ਦਵਾਈਆਂ ਦਾ ਕਰ ਰਿਹਾ ਕੋਈ ਨਿਵੇਸ਼ਾਂ ਦੀ ਖਰਾਕ ਦਾ ਕਰ ਰਿਹਾ ਸੋ ਸਾਰੇ ਨੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਤੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਦਾ ਗਾਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਫੀਲ ਹੈ ਗਾਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜਲ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ ਹੈਗੀਆਂ 7-8 ਲੇਡਿਸ ਹੈਗੀਆਂ ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਆ ਤੇ ਤੁਸੀਂ ਕਪੂਰਥ ਲੈ ਆ ਜੋ ਅਸੀਂ ਲੰਗਰ ਪਾਣੇ ਵੀ ਸ਼ਕਾਵਾਂਗੇ ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ ਇਹ ਸਾਡਾ ਅਸੀਂ ਕਿੰਨੇ ਐਫੀਸ਼ੈਂਟ ਸੀ ਜਿਹੜੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ ਅਜੇ ਠੀਕ ਹੈ ਜਦੋਂ ਪਾਣੀ ਰਿਸਿਵ ਕਰੇਗਾ ਸ਼ਾਇਦ ਉਸ ਵੇਲੇ ਹੋਣਗੇ ਇਸ ਵੇਲੇ ਕੋਈ ਜ਼ਿਆਦਾ ਲੋਕ ਮਾਰ ਨਹੀਂ ਸਾਡਾ ਜਿਹੜਾ ਬੇਸ ਕੈਂਪ ਹੈ ਉੱਥੇ 50 ਕਮਰੀ ਜਾ ਰਹੇ ਆ ਆ ਇੱਥੇ ਸਾਡੀ ਐਂਬੂਲੈਂਸ ਖੜੀ ਹੈ ਇੱਥੋਂ ਵੀ ਜਿਹੜਾ ਕੋਈ ਬੰਦਾ ਖੁਸਾ ਖਾਂਸੀ ਆ ਕੋਈ ਸਰਦਰਦਾ ਬੁਖਾਰ ਆ ਆਮ ਬਿਮਾਰੀਆਂ ਦਾ ਇੱਥੇ ਸਿ ਦਵਾਈ ਜਿਹੜੀ ਰੈਪਿਡ ਰਿਸਪੌਂਸ ਟੀਮ ਹੈ ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ ਨੇ ਐਨਐਚਐ ਮੜੀਆਂ ਨਰਸਸ ਤੇ ਦੂਜੇ ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਗੱਲ ਕਰਦਾ ਵੀ ਐਸਲੈ ਸਵਾ 300 ਦੇ ਕਰੀਬ ਲੱਗਿਆ ਹੋਈਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ ਸਵਾ 400 450 ਦੇ ਕਰੀਬ ਹੈ ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿੰਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ਓਆਰਐਸ ਹੈ ਇਹ ਜਿਹੜਾ ਇਮੀਡੀਏਟਲੀ ਪੀਸਨ ਹੋਣਾ ਚਾਹੀਦਾ ਜੇ ਬਾਈਚਾਂਸ ਟੱਟੀਆਂ ਉਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ ਚ ਲੋਕਾਂ ਨੂੰ ਜਿਹੜੀ ਕੋ ਪੜ੍ਹੇ ਲਿਖੇ 10ਵੀਂ ਪਾਸ ਕੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਪੀਣ ਲਈ ਪਾਣੀ ਜਿਹੜਾ ਜਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪਿਓ ਪਾਣੀ ਤੋਂ ਜਾਨੀ ਪੀਣਾ ਤੁਸੀਂ ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜਿੰਨਾ ਮਰਜ਼ੀ ਲੈ ਲਓ ਲੇਕਿਨ ਪਾਣੀ ਬੋਤਲਾਂ ਦਾ ਪਿਓ ਜਿੰਨੀਦਰ ਹਫਤਾ ਦਾਸਦਰ ਜਿੰਨੀਦਰ ਸਾਰਾ ਠੀਕ ਨਹੀਂ ਹੋ ਜਾਂਦਾ ਟੈਸਟ ਨਹੀਂ ਹੋ ਜਾਂਦਾ ਮੌਜੂਦਾ ਸਦ ਪੰਜਾਬ ਦੇ ਵਿੱਚ ਸਤਲੂ ਦੇ ਬਿਆਸ ਦੀ ਸਥਿਤੀ ਕੀ ਹੈਗੀ ਔਰ ਸਤਲੂ ਜਿਹੜਾ ਵਾ ਉਸ ਉਹਨਾਂ ਨੇ ਨਿਚ ਕਟ ਰਿਹਾ ਪਾਣੀ ਠੀਕ ਹੈ ਜੀ ਅੱਗੇ ਨਾਲੋਂ ਘੱਟ ਹੀ ਰਿਹਾ ਹੈਗਾ ਹੁਣ ਇੱਥੇ ਬੋਰਡ ਚੱਲਣੀ ਵੀ ਥੋੜੀ ਜਿਹੀ ਔਖੀ ਹੋ ਗਈ ਆ ਤੇ ਜੇ ਇਹੀ ਹਾਲਾਤ ਰਹੇ ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਂਦਾ ਪੰਜਾਬ ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ ਪਿੱਛੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਆ ਉਹਦੇ ਕਰਕੇ ਆਂਦੇ ਆ ਜੇ ਉੱਥੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਦੇ ਤਾਂ ਮੈਨੂੰ ਲੱਗਦਾ ਕਿ ਇਹ 4-5 ਦਿਨs ਹਫ਼ਤੇ ਚ ਕਲੀਅਰ ਹੋ ਜਾਏਗਾ ਠੀਕ